ਕਿ ਉਹਨਾਂ ਨੇ ਆਪਣੇ ਏਅਰਕ੍ਰਾਫਟ ਤੋਂ ਸਾਡੇ ਇੱਧਰ ਉੱਡ ਰਹੇ ਏਅਰਕ੍ਰਾਫਟ ਨੂੰ ਨਿਸ਼ਾਨਾ ਬਣਾਇਆ ਹੋਣਾ ਤੇ ਸਾਡੇ ਵਾਲਿਆਂ ਨੇ ਫਿਰ ਉਹ ਸਭ ਕੁਝ ਪ੍ਰੀਕਾਸ਼ਨ ਵਰਤ ਕੇ ਉਹ ਜਿਹੜੀਆਂ ਮਿਜ਼ਾਈਲਾਂ ਨੇ ਉਹਨਾਂ ਨੂੰ ਅਸਮਾਨ ਦੇ ਵਿੱਚ ਹੀ ਡੀਨਿਊਟਰਲਾਈਜ਼ ਕਰਤਾ, ਮਤਲਬ ਉੱਥੇ ਹੀ ਧਮਾਕਾ ਕਰਵਾਤਾ ਉਹਦਾ।
ਜੀ।
ਤੋ ਇਹੀ ਗੱਲ ਆ, ਜਦੋਂ ਅਸਮਾਨ 'ਚ ਰਾਤ ਨੂੰ ਇਹ ਧਮਾਕੇ ਹੋਏ ਦੋ, ਤਾਂ ਥੱਲੇ ਜਿਹੜੇ ਸ਼ਹਿਰ ਸੀਗੇ ਜਾਂ ਪਿੰਡ ਸੀ, ਉਹ ਲੋਕਾਂ ਨੂੰ ਲੱਗਿਆ ਕਿ ਬਹੁਤ ਵੱਡੇ ਧਮਾਕੇ ਹੋਏ ਨੇ।
ਹੂੰ
ਹੁਣ ਜੇ ਮਿਜ਼ਾਈਲ ਆ ਰਹੀ ਸੀ ਤੇ ਉੱਤੇ ਨਸ਼ਟ ਹੋ ਗਈ ਤਾਂ ਸੁਭਾਵਿਕ ਆ ਕਿ ਉਹ ਥੱਲੇ ਹੀ ਡਿੱਗਣਗੇ ਉਹਦੇ ਟੁਕੜੇ।
ਜੀ। ਹੂੰ
ਸੋ ਉਹਦੇ ਟੁਕੜੇ ਥੱਲੇ ਡਿੱਗੇ। ਰਾਤ ਨੂੰ ਆਵਾਜ਼ ਹੋਈ ਪਰ ਲੈਂਡ ਤੇ ਕੋਈ ਧਮਾਕਾ ਨਹੀਂ ਹੋਇਆ।
ਹੂੰ ਜੀ।
ਸਮਝੋ ਗੱਲ, ਰਾਤ ਨੂੰ ਆਵਾਜ਼ਾਂ ਸੁਣੀਆਂ ਲੋਕਾਂ ਨੇ, ਲੋਕ ਉੱਠੇ, ਆਸੇ-ਪਾਸੇ ਦੇਖਿਆ, ਲੋਕਾਂ ਨੂੰ ਕੁਝ ਨਹੀਂ ਦਿਖਿਆ ਕਿਉਂਕਿ ਧਰਤੀ ਤੇ ਕੋਈ ਧਮਾਕਾ ਹੋਇਆ ਨਹੀਂ, ਧਮਾਕਾ ਅਸਮਾਨ 'ਚ ਹੋਇਆ ਸੀ।
ਹੂੰ ਹੂੰ
ਮਤਲਬ ਇਹ ਡਰਨ ਦੀ ਕੋਈ ਗੱਲ ਨਹੀਂ ਕਿ ਰਾਤ ਪਾਕਿਸਤਾਨ ਨੇ ਅੰਮ੍ਰਿਤਸਰ ਜਾਂ ਦਸੂਹਾ ਜਾਂ ਬਟਾਲੇ ਇਲਾਕੇ ਤੇ ਮਿਜ਼ਾਈਲਾਂ ਦਾਗੀਆਂ ਨੇ, ਇਸ ਤਰੀਕੇ ਦਾ ਕੋਈ ਨਹੀਂ। ਉਹ ਜਿਹੜੇ ਜੰਗੀ ਜਹਾਜ਼ ਸਾਡੇ ਉੱਡਦੇ ਸੀ ਉਹਨਾਂ ਨੇ ਇੱਕ ਦੂਸਰੇ ਤੇ ਇਹ ਅਟੈਕ ਕੀਤਾ ਸੀ, ਪਰ ਹਜੇ ਤੱਕ ਵੀ ਮਿਲਟਰੀ ਦੀ ਕਨਫਰਮੇਸ਼ਨ ਆਈ ਨਹੀਂ।
ਹੂੰ
ਪਹਿਲਾਂ ਹੋ ਰਿਹਾ ਸੀ ਕਿ ਮਿਲਟਰੀ ਪੂਰਾ ਇਸ ਨੂੰ ਦੱਸ ਸਕਦੀ ਹੈ ਕਿ ਕਿੱਦਾਂ ਆ, ਪਰ ਅੱਸੀ ਨੱਬੇ ਪਰਸੈਂਟ ਪੋਸੀਬਿਲਿਟੀ ਆਹੀ ਚੀਜ਼ ਦੀ ਹੈ। ਨਾ ਤਾਂ ਇੰਡੀਆ ਨੇ ਆਮ ਲੋਕਾਂ ਤੇ ਅਟੈਕ ਕੀਤਾ, ਪਾਕਿਸਤਾਨ ਦੇ ਜਿਹੜਾ ਡਿਫੈਂਸ ਮਿਨਿਸਟਰ ਹੈ ਆਸਿਫ ਜਿਹੜੇ ਹੈਗੇ ਨੇ ਖਵਾਜ਼ਾ,
ਹੂੰ ਹੂੰ
ਉਹਨਾਂ ਦਾ ਜਿਹੜਾ ਬਿਆਨ ਹੈ ਉਹ ਇਹਨਾਂ ਦਾ ਉਹਦਾ ਹਲੇ ਵੀ ਬਿਆਨ ਆਇਆ, ਉਹ ਕਹਿੰਦਾ ਕਿ ਅਸੀਂ ਇੰਡੀਆ ਦੇ ਲੋਕਾਂ ਦੇ ਉੱਤੇ ਅਟੈਕ ਨਹੀਂ ਕਰਾਂਗੇ, ਜੇ ਅਸੀਂ ਨਿਸ਼ਾਨਾ ਬਣਾਵਾਂਗੇ ਤਾਂ ਇੰਡੀਅਨ ਆਰਮੀ ਨੂੰ ਹੀ ਨਿਸ਼ਾਨਾ ਬਣਾਵਾਂਗੇ।
ਜੀ
ਇਹ ਪੋਸੀਬਿਲਿਟੀ ਘੱਟ ਹੈ ਕਿ ਰਾਤ ਨੂੰ ਪਾਕਿਸਤਾਨ ਨੇ ਇੱਧਰ ਅੰਮ੍ਰਿਤਸਰ ਜਾਂ ਬਟਾਲਾ ਦਸੂਹਾ ਦੇ ਵੱਲ ਇਹ ਮਿਜ਼ਾਈਲਾਂ ਦੇ ਗੋਲੇ ਦਾਗੇ। ਇਹ ਏਅਰ ਟੂ ਏਅਰ ਵਾਲੀਆਂ ਸੀ, ਮਤਲਬ ਕਿ ਹਵਾ ਤੋਂ ਹੀ ਛੱਡੀ ਜਾਊਗੀ ਤੇ ਹਵਾ ਦੇ ਵਿੱਚ ਹੀ ਉਹਨੇ ਟਾਰਗੇਟ ਕਰਨਾ।
ਜੀ।
ਏਅਰ ਟੂ ਏਅਰ ਵਾਲੀਆਂ ਜਿਹੜੀਆਂ ਮਿਸਾਈਲਾਂ ਹੁੰਦੀਆਂ ਨੇ ਉਹ ਏਅਰਕ੍ਰਾਫਟਾਂ ਦੇ ਵਿੱਚ ਹੀ ਵਰਤੀਆਂ ਜਾਂਦੀਆਂ ਨੇ, ਜਿਹੜੇ ਫਾਈਟਰ ਜੰਗੀ ਜਹਾਜ਼ ਨੇ।
ਹੂੰ ਜੀ।
ਸੋ ਇਹਦੀ ਹੀ ਪੋਸੀਬਿਲਿਟੀ ਹੈ ਕਿ ਜਦੋਂ ਉਹ ਆ ਰਹੀ ਸੀ ਉਧਰੋਂ ਤਾਂ ਸਾਡੇ ਵਾਲੇ ਜਹਾਜ਼ ਦੇ ਵਿੱਚੋਂ ਜਿਹੜੇ ਪਾਇਲਟ ਨੇ ਉਹਨਾਂ ਨੇ ਉਹ ਆਪਣਾ ਛੱਡ ਕੇ ਤੇ ਉਹਨੂੰ ਉੱਤੇ ਹੀ ਨਸ਼ਟ ਕਰਤਾ।
ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅਪੂਰਨ ਮਾਹੌਲ ਬਣਿਆ ਹੋਇਆ। ਇਸ ਦੇ ਚੱਲਦੇ ਹੀ ਅੰਮ੍ਰਿਤਸਰ ਦੇ ਵਿੱਚ ਕੱਲ ਰਾਤ ਬੀਤੀ ਰਾਤ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ ਤੇ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਕੁਝ ਮਿਸਾਈਲਾਂ ਦੇ ਜਿਹੜੇ ਟੁਕੜੇ ਨੇ ਉਹ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਇੱਕ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋਇਆ। ਪਰ ਇਸ ਦਾ ਅਸਲ ਸੱਚ ਕੀ ਆ? ਬਹੁਤ ਸਾਰੇ ਲੋਕ ਇਸ ਗੱਲ ਦੇ ਬਾਰੇ ਜਾਣਨਾ ਚਾਹੁੰਦੇ ਆ। ਇਹ ਸਵਾਲ ਆ ਰਹੇ ਨੇ, ਪ੍ਰਸ਼ਾਸਨ ਨੂੰ ਵੀ ਆ ਰਹੇ ਨੇ, ਮੀਡੀਆ ਕਰਮੀਆਂ ਨੂੰ ਵੀ ਸਵਾਲ ਆ ਰਹੇ ਨੇ। ਇਸ ਦਾ ਸੱਚ ਜਾਣਾਂਗੇ। ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਜੋ ਬੀਤੀ ਰਾਤ ਧਮਾਕੇ ਦੀਆਂ ਆਵਾਜ਼ਾਂ ਅੰਮ੍ਰਿਤਸਰ ਦੇ ਵਿੱਚ ਸੁਣਾਈ ਦਿੱਤੀਆਂ, ਉਸ ਨੂੰ ਲੈ ਕੇ ਲੋਕ ਬੜੇ ਡਰੇ ਹੋਏ ਸੀ। ਫਿਰ ਸਵੇਰੇ ਖੋਲਾਂ ਦਾ ਮਿਲ ਜਾਣਾ ਖੇਤਾਂ ਦੇ ਵਿਚਕਾਰੋਂ, ਪਿੰਡਾਂ ਚੋਂ, ਉਹ ਇੱਕ ਹੋਰ ਡਰ ਤੇ ਸਹਿਮ ਦਾ ਮਾਹੌਲ ਕ੍ਰੀਏਟ ਕਰ ਦਿੰਦਾ। ਜਿਹੜੇ ਖੋਲ ਨੇ ਇਹ ਕਿੱਥੋਂ ਆਏ ਨੇ ਤੇ ਜਿਹੜਾ ਧਮਾਕਿਆਂ ਦੀ ਆਵਾਜ਼ਾਂ ਸੁਣਾਈ ਦਿੱਤੀਆਂ ਉਹਨਾਂ ਦਾ ਅਸਲ ਸੱਚ ਕੀ ਹੈ?
ਦੇਖੋ ਰਾਜਦੀਪ, ਜਿਸ ਤਰੀਕੇ ਦੇ ਕੱਲ ਰਾਤ ਦੇ ਹਾਲਾਤ ਸੀ ਨਾ, ਇੱਕ ਪਹਿਲਾਂ ਮੌਕ ਡਰਿੱਲਾਂ ਹੋਈਆਂ ਪੂਰੇ ਪੰਜਾਬ ਦੇ ਵਿੱਚ ਤੇ ਬਲੈਕ ਆਊਟ ਦੀ ਐਕਸਰਸਾਈਜ਼ ਕਰਵਾਈ ਗਈ ਪੰਜਾਬ ਦੇ ਵਿੱਚ, ਤੇ ਉਸ ਤੋਂ ਪਹਿਲਾਂ ਇੱਕ ਰਾਤ ਪਹਿਲਾਂ ਜਿਵੇਂ ਅਟੈਕ ਕੀਤਾ ਇੰਡੀਆ ਨੇ ਪਾਕਿਸਤਾਨ ਦੇ ਵਿੱਚ ਚੱਲ ਰਹੇ ਅੱਤਵਾਦੀ ਟਿਕਾਣਿਆਂ ਤੇ, ਤੇ ਉਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਜਿਹੜੀ ਕੱਲ ਦੀ ਰਾਤ ਹੈ ਕਿ ਉਸ ਰਾਤ ਦੇ ਦੌਰਾਨ ਵੀ ਕੁਝ ਨਾ ਕੁਝ ਹੋ ਸਕਦਾ।
ਜੀ। ਹੂੰ
ਦੇਖੋ, ਕਿਉਂਕਿ ਪਰਸੋਂ ਅਟੈਕ ਹੋਇਆ ਪਾਕਿਸਤਾਨ ਦੇ ਉੱਤੇ, ਹਾਲਾਂਕਿ ਜਿਹੜੇ ਸਾਡੇ ਫਾਈਟਰ ਜੈਟ ਸੀਗੇ ਉਹ ਪਾਕਿਸਤਾਨ ਦੇ ਅੰਦਰ ਤੱਕ ਤਾਂ ਗਏ ਹੀ ਨਹੀਂ, ਉਹਨਾਂ ਨੇ ਆਪਣੀ ਸੀਮਾ ਦੇ ਵਿੱਚ ਰਹਿ ਕੇ ਹੀ, ਠੀਕ ਹੈ, ਜਿਹੜਾ ਪੱਚੀ ਤੀਹ ਕਿਲੋਮੀਟਰ ਦੂਰ ਤੱਕ ਦਾ ਜਿਹੜਾ ਟਾਰਗੇਟ ਸੀ, ਉਹਨਾਂ ਨੇ ਆਪਣੇ ਫਾਈਟਰ ਜੈਟਾਂ ਤੋਂ ਹੀ ਜਿਹੜੀਆਂ ਮਿਸਾਈਲਾਂ ਸੀਗੀਆਂ, ਕਿਉਂਕਿ ਲੌਕ ਜਿਹੜੀ ਲੋਕੇਸ਼ਨ ਹੁੰਦੀ ਹੈ, ਟਾਰਗੇਟ ਲੌਕ ਹੋ ਜਾਂਦਾ ਹੈ, ਜੀਪੀਐਸ ਵਾਲੀਆਂ ਸਾਰੀਆਂ ਮਿਸਾਈਲਾਂ ਨੇ ਜਦੋਂ ਟਾਰਗੇਟ ਲੌਕ ਕਰਤਾ, ਜਦੋਂ ਪਾਇਲਟ ਨੇ ਬੈਠੇ ਬੈਠੇ ਬਟਨ ਦੱਬਤਾ ਕਿ ਟਾਰਗੇਟ ਲੌਕ ਹੋ ਗਿਆ, ਉਹਨਾਂ ਨੇ ਆਪਣੇ ਇੰਡੀਅਨ ਏਅਰ ਸਪੇਸ ਤੋਂ ਹੀ ਉਹ ਛੱਡੀਆਂ ਜਿਨ੍ਹਾਂ ਨੇ ਜਾ ਕੇ ਉੱਥੇ ਅਟੈਕ ਕੀਤਾ।
ਜੀ, ਹੂੰ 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 ਜੀ, ਹੂੰ
ਹੁਣ ਜੇ ਆਪਾਂ ਕਹੀਏ ਕਿ ਅੰਦਰ ਤੱਕ ਗਏ, ਅੰਦਰ ਤੱਕ ਨਹੀਂ, ਆਪਣੇ ਜਿਹੜੇ ਲੜਾਕੂ ਫਾਈਟਰ ਜਹਾਜ਼ ਸੀ ਨਹੀਂ ਗਏ।
ਫਾਈਟਰ ਜੈਟ। ਹੂੰ
ਔਰ ਜਦੋਂ ਆਪਣੇ ਵਾਲਿਆਂ ਨੇ ਇਧਰੋਂ ਮਿਜ਼ਾਈਲਾਂ ਛੱਡੀਆਂ ਤਾਂ ਪਾਕਿਸਤਾਨ ਵੀ ਇਸ ਸਿਸਟਮ 'ਚ ਬੈਠਾ ਸੀ ਨਾ ਕਿ ਕਿਸੇ ਵੇਲੇ ਅਟੈਕ ਹੋ ਸਕਦਾ, ਤਾਂ ਉਹਨਾਂ ਨੇ ਵੀ ਆਪਣੇ ਲੜਾਕੂ ਚੜਾਏ ਜਹਾਜ਼, ਪਰ ਕ੍ਰਾਸ ਬਾਰਡਰ ਉਹਨਾਂ ਨੇ ਵੀ ਨਹੀਂ ਕੀਤਾ।
ਹੂੰ ਹੂੰ
ਜਿਹੜੀ ਏਅਰ ਲਾਈਨ ਆ, ਸਪੇਸ ਹੈਗੀ ਆ, ਏਅਰ ਸਪੇਸ ਦੀ ਲਾਈਨ ਆ, ਉਹਨਾਂ ਨੇ ਵੀ ਕ੍ਰਾਸ ਨਹੀਂ ਕੀਤਾ। ਹੁਣ ਕੱਲ ਕੀ ਸੀ? ਕੱਲ ਇਹ ਸੀਗਾ ਕਿ ਥੋੜਾ ਬਹੁਤਾ ਦੇਖੋ ਇਧਰੋਂ ਆਪਣੇ ਵਾਲੇ ਜਹਾਜ਼ ਵੀ ਉੱਡਣਗੇ ਤੇ ਉਹਨਾਂ ਦੇ ਵੀ ਉੱਡਣਗੇ।
ਹੂੰ
ਇਹ ਕਿਉਂ ਹੁੰਦਾ? ਦੇਖੋ, ਪਾਕਿਸਤਾਨ ਨੂੰ ਇਹ ਸੀ, ਪਾਕਿਸਤਾਨ ਨੇ ਆਪਣੇ ਜਹਾਜ਼ ਉਡਾਏ, ਕੱਲ ਰਾਤ ਵੀ ਉਡਾਏ ਬਾਰਡਰ ਤੇ, ਕਿ ਕਿਤੇ ਇੰਡੀਆ ਦੁਬਾਰਾ ਅਟੈਕ ਨਾ ਕਰ ਦੇ।
ਜੀ ਹੂੰ
ਇੰਡੀਆ ਨੇ ਆਪਣੇ ਵਾਲੇ ਇੱਧਰ ਦੌੜਾਏ ਥੋੜੇ ਥੋੜੇ ਟਾਈਮ ਬਾਅਦ ਰਾਤ ਨੂੰ ਕਿ ਕਿਤੇ ਪਾਕਿਸਤਾਨ ਅੱਜ ਕੋਈ ਅਟੈਕ ਇਸ ਤਰੀਕੇ ਦੀ ਹਰਕਤ ਨਾ ਕਰ ਦੇ।
ਹੂੰ
ਉਹ ਹੋਇਆ ਤਾਂ ਨਹੀਂ ਦੋਨੋਂ ਪਾਸਿਓਂ ਅਟੈਕ ਉਸ ਤਰੀਕੇ ਦਾ, ਪਰ ਇਸੇ ਦੌਰਾਨ ਕੋਸ਼ਿਸ਼ਾਂ ਹੋਈਆਂ ਵੀ ਚਲੋ ਉੱਧਰ ਬੈਠਾ ਉਹਨਾਂ ਦਾ ਜਹਾਜ਼ ਡੇਗ ਦਈਏ, ਉਹਨਾਂ ਨੇ ਕੋਸ਼ਿਸ਼ ਕਰੀ ਕਿ ਇੰਡੀਆ ਦਾ ਜਹਾਜ਼ ਡੇਗ ਦਈਏ।
ਜੀ ਹੂੰ
ਹੁਣ ਇਹ ਜਿਹੜੀਆਂ ਮਿਜ਼ਾਈਲਾਂ ਸੀਗੀਆਂ, ਜਿਹੜੀ ਹੁਣ ਜਾਣਕਾਰੀ ਆ ਰਹੀ ਹੈ, ਜਿਹੜੀਆਂ ਅੰਮ੍ਰਿਤਸਰ ਤੇ ਦਸੂਹਾ ਦੇ ਵਿੱਚ ਜਿਹੜੀਆਂ ਇੱਕ ਮਿਲਿਆ ਕਿ ਖੋਲ ਮਿਲੇ ਨੇ ਉਹਨਾਂ ਦੇ, ਹਨਾ, ਤੇ ਉਹ ਦਰਅਸਲ ਦੇ ਵਿੱਚ ਪਾਕਿਸਤਾਨ ਦੇ ਏਅਰਕ੍ਰਾਫਟ ਦੇ ਵੱਲੋਂ ਛੱਡੇ ਹੋਏ ਸੀਗੇ।
ਜੀ, ਅੱਛਾ।
ਉਹਦੇ 'ਚ ਮੈਨੂੰ ਲੱਗਦਾ ਕਿ ਇਹੀ ਹੋਇਆ ਹੋਣਾ ਕਿ ਜਦੋਂ ਇੰਡੀਅਨ ਏਅਰਕ੍ਰਾਫਟ ਇੱਧਰ ਆਪਣੇ ਲਾਈਨ ਦੇ ਵੱਲ ਸੀ, ਪਾਕਿਸਤਾਨ ਨੇ ਇਹ ਕੋਸ਼ਿਸ਼ ਕੀਤੀ ਹੋਣੀ ਆ ਕਿ ਇਹਨਾਂ ਇੰਡੀਆ ਦਾ ਏਅਰਕ੍ਰਾਫਟ ਆਪਾਂ ਕ੍ਰੈਸ਼ ਕਰਾ ਦਈਏ, ਡੇਗ ਦਈਏ।
ਹੂੰ
ਉਹ ਜਿਹੜੀ ਮਿਜ਼ਾਈਲ ਹੈ ਜਿਹੜੀ, ਉਹ ਏਅਰਕ੍ਰਾਫਟ ਚੋਂ, ਪਾਕਿਸਤਾਨ ਦੇ ਏਅਰਕ੍ਰਾਫਟ ਤੋਂ ਛੱਡੀ ਗਈ ਸੀ।
ਜੀ।
ਤੇ ਕਿਉਂਕਿ ਫਿਰ ਜਦੋਂ ਵੀ ਛੱਡੀਆਂ ਜਾਂਦੀਆਂ ਨੇ, ਜਿਹੜੇ ਆਪਣੇ ਨੇ ਜਿਵੇਂ ਰਾਫੇਲ ਹੈ ਆਪਣਾ, ਜਿਵੇਂ ਸੁਖੋਈ ਹੈ, ਮਿਗ ਉਨੱਤੀ ਨੇ, ਹੁਣ ਆ ਰਾਫੇਲ ਤੇ ਸੁਖੋਈ ਦੇ ਵਿੱਚ ਇਹ ਕੀ ਹੈ ਕਿ ਜਦੋਂ ਕੋਈ ਮਿਸਾਈਲ ਲੌਕ ਕਰਕੇ ਮੰਨ ਲਓ ਦੁਸ਼ਮਣ ਨੇ ਭੇਜਤੀ ਆਪਣੇ ਏਅਰਕ੍ਰਾਫਟ ਤੇ, ਤਾਂ ਉਹਨੇ ਕੀ ਕਰਨਾ, ਪਿੱਛੋਂ ਨਾ ਤਿਰੰਗਾ ਉਹਨੇ ਛੱਡ ਦੇਣੇ ਨੇ ਬਹੁਤ ਸਾਰੇ।
ਹੂੰ ਜੀ।
ਤੁਸੀਂ ਦੇਖਿਆ ਹੋਣਾ ਕਿ ਪਟਾਕੇ ਜੇ ਛੱਡਦੀ ਹੈ ਇੱਕ ਟ੍ਰੇਲ ਜੀ, ਉਹ ਤਾਂ ਹੀ ਹੁੰਦਾ ਕਿ ਉਹ ਜਿਹੜੇ ਪਟਾਕੇ ਜੇ ਨੇ ਕਿ ਜਦੋਂ ਟਾਰਗੇਟ ਮਿਜ਼ਾਈਲ ਜੈਟ ਦੇ ਕੋਲ ਆਉਂਦਾ ਤਾਂ ਉਸ ਤੋਂ ਪਹਿਲਾਂ ਹੀ ਉਹਦੇ ਨਾਲ ਹਿੱਟ ਕਰਾ ਦਿੱਤਾ ਜਾਂਦਾ।
ਹੂੰ ਜੀ ਹੂੰ ਹੂੰ
ਸੋ ਰਾਤ ਵੀ ਇਦਾਂ ਹੀ ਹੋਈਆਂ ਚੀਜ਼ਾਂ, ਜਿਹੜੀਆਂ ਹੁਣ ਜ਼ਿਆਦਾ ਪੋਸੀਬਿਲਿਟੀ ਲੱਗਦੀ ਹੈ ਕਿ ਉਹਨਾਂ ਨੇ ਆਪਣੇ ਏਅਰਕ੍ਰਾਫਟ ਤੋਂ ਸਾਡੇ ਇੱਧਰ ਉੱਡ ਰਹੇ ਏਅਰਕ੍ਰਾਫਟ ਨੂੰ ਨਿਸ਼ਾਨਾ ਬਣਾਇਆ ਹੋਣਾ, ਤੇ ਸਾਡੇ ਵਾਲਿਆਂ ਨੇ ਫਿਰ ਉਹ ਸਭ ਕੁਝ ਪ੍ਰੀਕਾਸ਼ਨ ਵਰਤ ਕੇ ਉਹ ਜਿਹੜੀਆਂ ਮਿਜ਼ਾਈਲਾਂ ਨੇ ਉਹਨਾਂ ਨੂੰ ਅਸਮਾਨ ਦੇ ਵਿੱਚ ਹੀ ਡੀਨਿਊਟਰਲਾਈਜ਼ ਕਰਤਾ, ਮਤਲਬ ਉੱਥੇ ਹੀ ਧਮਾਕਾ ਕਰਵਾਤਾ ਉਹਦਾ।
ਜੀ।
ਤੋ ਇਹੀ ਗੱਲ ਆ, ਜਦੋਂ ਅਸਮਾਨ 'ਚ ਰਾਤ ਨੂੰ ਇਹ ਧਮਾਕੇ ਹੋਏ ਦੋ, ਤਾਂ ਥੱਲੇ ਜਿਹੜੇ ਸ਼ਹਿਰ ਸੀਗੇ ਜਾਂ ਪਿੰਡ ਸੀ, ਉਹ ਲੋਕਾਂ ਨੂੰ ਲੱਗਿਆ ਕਿ ਬਹੁਤ ਵੱਡੇ ਧਮਾਕੇ ਹੋਏ ਨੇ।
ਹੂੰ ਜੀ।
ਸੋ ਇਹ ਸੀਗਾ, ਪਰ ਹਜੇ ਤੱਕ ਵੀ ਮਿਲਟਰੀ ਦੀ ਕਨਫਰਮੇਸ਼ਨ ਆਈ ਨਹੀਂ।
ਹੂੰ
ਪਹਿਲਾਂ ਹੋ ਰਿਹਾ ਸੀ ਕਿ ਮਿਲਟਰੀ ਪੂਰਾ ਇਸ ਨੂੰ ਦੱਸ ਸਕਦੀ ਹੈ ਕਿ ਕਿੱਦਾਂ ਆ, ਪਰ ਅੱਸੀ ਨੱਬੇ ਪਰਸੈਂਟ ਪੋਸੀਬਿਲਿਟੀ ਆਹੀ ਚੀਜ਼ ਦੀ ਹੈ, ਕਿਉਂਕਿ ਜੇ ਆਪਾਂ ਵੈਸੇ ਦੇਖੀਏ ਨਾ ਤਾਂ ਇੰਡੀਆ ਨੇ ਆਮ ਲੋਕਾਂ ਤੇ ਅਟੈਕ ਕੀਤਾ, ਪਾਕਿਸਤਾਨ ਦੇ ਜਿਹੜਾ ਡਿਫੈਂਸ ਮਿਨਿਸਟਰ ਹੈ ਆਸਿਫ ਜਿਹੜੇ ਹੈਗੇ ਨੇ ਖਵਾਜ਼ਾ,
ਜੀ। ਹੂੰ ਹੂੰ ਹੂੰ
ਉਹਨਾਂ ਦਾ ਜਿਹੜਾ ਬਿਆਨ ਹੈ ਉਹ ਇਹਨਾਂ ਦਾ ਉਹਦਾ ਹਲੇ ਵੀ ਬਿਆਨ ਆਇਆ, ਉਹ ਕਹਿੰਦਾ ਕਿ ਅਸੀਂ ਇੰਡੀਆ ਦੇ ਲੋਕਾਂ ਦੇ ਉੱਤੇ ਅਟੈਕ ਨਹੀਂ ਕਰਾਂਗੇ, ਜੇ ਅਸੀਂ ਨਿਸ਼ਾਨਾ ਬਣਾਵਾਂਗੇ ਤਾਂ ਇੰਡੀਅਨ ਆਰਮੀ ਨੂੰ ਹੀ ਨਿਸ਼ਾਨਾ ਬਣਾਵਾਂਗੇ।
ਜੀ ਹੂੰ
ਠੀਕ ਹੈ ਜੀ। ਸੋ ਇਹ ਪੋਸੀਬਿਲਿਟੀ ਘੱਟ ਹੈ ਕਿ ਰਾਤ ਨੂੰ ਪਾਕਿਸਤਾਨ ਨੇ ਇੱਧਰ ਅੰਮ੍ਰਿਤਸਰ ਜਾਂ ਬਟਾਲਾ ਦਸੂਹਾ ਦੇ ਵੱਲ ਇਹ ਮਿਜ਼ਾਈਲਾਂ ਦੇ ਗੋਲੇ ਦਾਗੇ। ਇਹ ਏਅਰ ਟੂ ਏਅਰ ਵਾਲੀਆਂ ਮਿਜ਼ਾਈਲਾਂ ਨਹੀਂ ਸੀ, ਮਾਫ ਕਰਨਾ ਸਰਫੇਸ ਟੂ ਸਰਫੇਸ ਵਾਲੀਆਂ ਨਹੀਂ ਸੀ, ਇਹ ਏਅਰ ਟੂ ਏਅਰ ਵਾਲੀਆਂ ਸੀ, ਮਤਲਬ ਕਿ ਹਵਾ ਤੋਂ ਹੀ ਛੱਡੀ ਜਾਊਗੀ ਤੇ ਹਵਾ ਦੇ ਵਿੱਚ ਹੀ ਉਹਨੇ ਟਾਰਗੇਟ ਕਰਨਾ।
ਹੂੰ ਜੀ।
ਏਅਰ ਟੂ ਏਅਰ ਵਾਲੀਆਂ ਜਿਹੜੀਆਂ ਮਿਸਾਈਲਾਂ ਹੁੰਦੀਆਂ ਨੇ ਉਹ ਏਅਰਕ੍ਰਾਫਟਾਂ ਦੇ ਵਿੱਚ ਹੀ ਵਰਤੀਆਂ ਜਾਂਦੀਆਂ ਨੇ, ਜਿਹੜੇ ਫਾਈਟਰ ਜੰਗੀ ਜਹਾਜ਼ ਨੇ।
ਹੂੰ ਜੀ।
ਸੋ ਇਹਦੀ ਹੀ ਪੋਸੀਬਿਲਿਟੀ ਹੈ ਕਿ ਜਦੋਂ ਉਹ ਆ ਰਹੀ ਸੀ ਉਧਰੋਂ ਤਾਂ ਸਾਡੇ ਵਾਲੇ ਜਹਾਜ਼ ਦੇ ਵਿੱਚੋਂ ਜਿਹੜੇ ਪਾਇਲਟ ਨੇ ਉਹਨਾਂ ਨੇ ਉਹ ਆਪਣਾ ਛੱਡ ਕੇ ਤੇ ਉਹਨੂੰ ਉੱਤੇ ਹੀ ਨਸ਼ਟ ਕਰਤਾ।
ਜੀ।
ਹੁਣ ਜੇ ਮਿਜ਼ਾਈਲ ਆ ਰਹੀ ਸੀ ਤੇ ਉੱਤੇ ਨਸ਼ਟ ਹੋ ਗਈ ਤਾਂ ਸੁਭਾਵਿਕ ਆ ਕਿ ਉਹ ਥੱਲੇ ਹੀ ਡਿੱਗਣਗੇ ਉਹਦੇ ਟੁਕੜੇ।
ਹੂੰ
ਸੋ ਉਹਦੇ ਟੁਕੜੇ ਥੱਲੇ ਡਿੱਗੇ। ਰਾਤ ਨੂੰ ਆਵਾਜ਼ ਹੋਈ ਪਰ ਲੈਂਡ ਤੇ ਕੋਈ ਧਮਾਕਾ ਨਹੀਂ ਹੋਇਆ, ਸਮਝੋ ਗੱਲ।
ਹੂੰ ਜੀ।
ਰਾਤ ਨੂੰ ਆਵਾਜ਼ਾਂ ਸੁਣੀਆਂ ਲੋਕਾਂ ਨੇ, ਲੋਕ ਉੱਠੇ ਆਸੇ-ਪਾਸੇ ਦੇਖਿਆ, ਲੋਕਾਂ ਨੂੰ ਕੁਝ ਨਹੀਂ ਦਿਖਿਆ ਕਿਉਂਕਿ ਧਰਤੀ ਤੇ ਕੋਈ ਧਮਾਕਾ ਹੋਇਆ ਨਹੀਂ, ਧਮਾਕਾ ਅਸਮਾਨ 'ਚ ਹੋਇਆ ਸੀ।
ਹੂੰ ਹੂੰ ਜੀ।
ਤੇ ਉਹ ਅਸਮਾਨ 'ਚ ਫੁੱਟੀਆਂ ਮਿਜ਼ਾਈਲਾਂ ਪਾਕਿਸਤਾਨ ਦੀਆਂ ਤੇ ਉਹ ਡਾਊਨ ਥੱਲੇ ਪੰਜਾਬ ਦੇ ਖੇਤਾਂ 'ਚ ਆ ਕੇ ਡਿੱਗੀਆਂ।
ਹੂੰ
ਜਦੋਂ ਲੋਕ ਸਵੇਰੇ ਗਏ ਤਾਂ ਲੋਕਾਂ ਨੇ ਉਹਨਾਂ ਦੇ ਟੁਕੜੇ ਦੇਖੇ ਨੇ, ਫਿਰ ਪੁਲਿਸ ਨੂੰ ਦੱਸਿਆ, ਪੁਲਿਸ ਨੇ ਅੱਗੇ ਮਿਲਟਰੀ ਨੂੰ ਦੱਸਿਆ।
ਹੂੰ ਹੂੰ
ਸੋ ਇਹ ਇਹ ਗੱਲ ਹੈ, ਮਤਲਬ ਇਹ ਡਰਨ ਦੀ ਕੋਈ ਗੱਲ ਨਹੀਂ ਕਿ ਰਾਤ ਪਾਕਿਸਤਾਨ ਨੇ ਅੰਮ੍ਰਿਤਸਰ ਜਾਂ ਦਸੂਹਾ ਜਾਂ ਬਟਾਲੇ ਇਲਾਕੇ ਤੇ ਮਿਜ਼ਾਈਲਾਂ ਦਾਗੀਆਂ ਨੇ, ਇਸ ਤਰੀਕੇ ਦਾ ਕੋਈ ਨਹੀਂ। ਉਹ ਜਿਹੜੇ ਜੰਗੀ ਜਹਾਜ਼ ਸਾਡੇ ਉੜਦੇ ਸੀ, ਉਹਨਾਂ ਨੇ ਇੱਕ ਦੂਸਰੇ ਤੇ ਇਹ ਅਟੈਕ ਕੀਤਾ ਸੀ। ਦੂਸਰੀ ਗੱਲ, ਸਾਡੇ ਕੋਲ S four hundred air defence system ਬਹੁਤ ਤਕੜਾ ਆ।
ਜੀ।
ਇਸ ਵੇਲੇ ਦੁਨੀਆ ਦਾ ਮਤਲਬ ਜੇ ਪਹਿਲੇ ਪਹਿਲੀਆਂ ਕਤਾਰਾਂ ਚ ਆਉਂਦਾ ਨਾ, ਤਾਂ ਉਹ air defence system S four hundred ਵਾਲਾ ਹੀ ਹੈ।
ਜੀ।
ਹੁਣ ਇਹ ਰੂਸ ਦਾ ਡਿਫੈਂਸ ਸਿਸਟਮ ਹੈ, ਜਿਹੜਾ ਕਿ ਇੰਡੀਆ ਨੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਸ ਦੇ ਨਾਲ ਐਗਰੀਮੈਂਟ ਕਰਕੇ ਲੈ ਲਿਆ ਸੀ।
ਹੂੰ।
ਤੇ ਉਸ ਵੇਲੇ ਅਠਾਰਾਂ ਉੱਨੀ ਦੇ ਵਿੱਚ ਵਲਾਦੀਮੀਰ ਪੁਤਿਨ ਜਿਹੜੇ ਰਾਸ਼ਟਰਪਤੀ ਰੂਸ ਦੇ, ਉਹ ਨਵੀਂ ਦਿੱਲੀ ਆਏ ਸੀ ਤੇ ਉਦੋਂ ਇੰਡੀਆ ਨੇ ਰੂਸ ਦੇ ਨਾਲ ਇਹਦੀ ਡੀਲ ਕੀਤੀ ਸੀ ਪੰਜ ਯੂਨਿਟਾਂ ਦੀ। ਸੋ ਤਿੰਨ ਆ ਗਈਆਂ ਸੀ ਤੇ ਆ ਦੋ ਯੂਨਿਟਾਂ ਆ ਹੁਣ ਦੋ ਹਜ਼ਾਰ ਪੱਚੀ ਦੇ ਐਂਡ ਚ ਆਉਣੀਆਂ ਨੇ।
ਜੀ।
ਆ ਪਹਿਲਾਂ ਵੀ ਜਾਂਦੀਆਂ ਕਿਉਂਕਿ ਰਸ਼ੀਆ ਉਧਰ ਯੂਕਰੇਨ ਦੇ ਨਾਲ ਉਲਝਿਆ ਹੋਇਆ, ਸੋ ਇਸ ਕਰਕੇ ਉਹਦੀ ਡਿਲੀਵਰੀ ਨਹੀਂ ਹੋ ਪਾਈ।
ਹੂੰ। ਜੀ।
ਸੋ ਉਹ ਐਸੀਆਂ ਏਅਰ ਡਿਫੈਂਸ ਸਿਸਟਮ ਹੈ ਰਾਜਦੀਪ ਕਿ ਉਹ ਟਰੱਕ ਤੇ ਹੁੰਦਾ ਸਾਰਾ,
ਹੂੰ।
ਉਹ ਟਰੱਕ ਤੇ ਲੈ ਕੇ ਜਾਣਾ, ਠੀਕ ਹੈ ਜੀ, ਟਰੱਕ ਲੈ ਜਾਣਾ ਆ ਜਿੱਥੇ ਤੂੰ ਤੁਹਾਨੂੰ ਖੜਾਉਣਾ ਆ, ਮਤਲਬ ਇਸ ਜਗ੍ਹਾ ਤੇ ਖੜਾਉਣਾ, ਉੱਥੇ ਟਰੱਕ ਖੜਾਇਆ, ਇੱਕ ਸੁੱਚ ਦੱਬਣਾ, ਉਹ ਉਹਨਾਂ ਨੇ ਏਅਰ ਡਿਫੈਂਸ ਸਿਸਟਮ ਨੇ ਐਦਾਂ ਜਿਵੇਂ ਰਾਕਟ ਖੜਾ ਹੁੰਦਾ, ਉਹਨੇ ਐਦਾਂ ਖੜੇ ਹੋ ਜਾਣਾ।
ਹੂੰ।
ਹੁਣ ਕੀ ਉਸ ਤੋਂ ਬਾਅਦ ਕਮਾਲ ਉਹਦਾ ਉੱਥੋਂ ਸ਼ੁਰੂ ਹੁੰਦਾ।
ਜੀ।
ਚਾਲੀ ਤੋਂ ਲੈ ਕੇ ਚਾਰ ਸੌ ਕਿਲੋਮੀਟਰ ਦਾ ਏਰੀਆ ਉਹ ਕਵਰ ਕਰਦੀ ਹੈ ਖੜੀ ਖੜੀ।
ਜੀ। ਹੂੰ।
ਮਤਲਬ ਚਾਰ ਸੌ ਕਿਲੋਮੀਟਰ ਦੇ ਵਿੱਚ ਜੇ ਕਿਤੇ ਵੀ ਲੱਗਿਆ ਕਿ ਮਿਜ਼ਾਈਲ ਇੱਧਰ ਨੂੰ ਆ ਰਹੀ ਆ, ਤਾਂ ਉਹਦੇ ਚੋਂ ਮਿਜ਼ਾਈਲਾਂ ਉੱਡ ਕੇ ਜਾਣਗੀਆਂ, ਉਹਨਾਂ ਨੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਕ੍ਰੈਸ਼ ਕਰਾ ਦੇਣਾ।
ਹੂੰ।
ਇਹ ਇੰਨਾ ਤਕੜਾ, ਜਿਵੇਂ ਇਜ਼ਰਾਈਲ ਦਾ dome system, defence dome system ਮੰਨਿਆ ਗਿਆ ਬਹੁਤ ਹੈ ਨਾ, ਤੇ ਇਸੇ ਤਰੀਕੇ ਨਾਲ ਇੰਡੀਆ ਦਾ ਏਅਰ ਡਿਫੈਂਸ ਸਿਸਟਮ ਇਹ ਐਸ ਫੋਰ ਹੰਡਰਡ ਨੇ, ਰਸ਼ੀਆ ਦੀਆਂ ਇਹ ਟੈਕਨੀਕ ਹੈ।
ਜੀ।
ਤੇ ਇਹ ਤਾਂ ਵੈਸੇ ਵੀ ਕੋਈ ਇਸ ਤਰੀਕੇ ਦੇ ਨਾਲ ਮਿਜ਼ਾਈਲ ਆ ਨਹੀਂ ਸਕਦੀ ਹੈਗੀ।
ਹੂੰ।
ਸੋ ਪਰ ਡਰਨ ਵਾਲੀ ਗੱਲ ਨਹੀਂ ਹੈ। ਜਿਹੜਾ ਆਪਣਾ ਕਹਿਣ ਦਾ ਮਤਲਬ ਇਹੀ ਹੈ ਕਿ ਇਸ ਤਰੀਕੇ ਦਾ ਕੋਈ ਅਟੈਕ ਨਹੀਂ ਹੋਇਆ ਕਿ ਰਾਤ ਕਿ ਆਪਾਂ ਸਮਝੀਏ ਕਿ ਪਾਕਿਸਤਾਨ ਦੇ ਵੱਲੋਂ ਇੱਥਾ ਸਿੱਧਾ ਅਟੈਕ ਹੋ ਗਿਆ ਜਾਂ ਪਿੰਡਾਂ ਦੇ ਉੱਤੇ ਹੋਇਆ।
ਹੂੰ।
ਦੇਖੋ ਕੱਲ ਪੁੰਛ ਇਲਾਕੇ ਦੇ ਵਿੱਚ ਤਾਂ ਹੋਇਆ, ਇਹ 'ਚ ਕੋਈ ਡਾਊਟ ਨਹੀਂ, ਉੱਥੇ ਤਾਂ ਪੰਦਰਾਂ ਜਿਹੜੇ ਚੌਦਾਂ ਪੰਦਰਾਂ ਲੋਕ ਨੇ ਉਹ ਮਾਰੇ ਗਏ ਨੇ ਕੱਲ, ਕਿਉਂਕਿ ਉਸ ਅਟੈਕ ਤੋਂ ਬਾਅਦ ਕੱਲ ਦੁਪਹਿਰੇ ਇੱਕ ਵਜੇ ਤੱਕ ਉੱਥੋਂ ਆਸੇ-ਪਾਸੇ ਐਕਸਚੇਂਜ ਫਾਇਰਿੰਗ ਹੁੰਦੀ ਰਹੀ, ਸ਼ਾਇਦ ਬਹੁਤ ਡਿੱਗੇ ਪੁੰਛ ਦੇ ਵਿੱਚ ਤਾਂ ਹਨਾ।
ਬਿਲਕੁਲ। ਹੂੰ। ਹੂੰ। ਜੀ।
ਪਰ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਨਹੀਂ ਹੈਗੇ, ਨਾ ਤਾਂ ਇਧਰੋਂ ਪੰਜਾਬ ਵਾਲੇ ਪਾਸਿਓਂ ਭਾਰਤੀ ਸੈਨਾ ਕੋਈ ਉਧਰ ਹਮਲਾ ਕਰ ਰਹੀ ਹੈ, ਨਾ ਉਧਰ ਜਿਹੜੀ ਪਾਕਿਸਤਾਨ ਦੀ ਆਰਮੀ ਹੈ ਉਹ ਪੰਜਾਬ ਵਾਲੇ ਪਾਸੇ ਇਸ ਤਰੀਕੇ ਦਾ ਕੋਈ ਅਟੈਕ ਕਰ ਰਹੀ ਹੈ।
ਹੂੰ।
ਪੰਜਾਬ ਦੇ ਵਿੱਚ ਹਜੇ ਠੀਕ ਹੈ।
ਜੀ।
ਹਾਂ, ਪੁੰਛ ਜਿਹੜੇ ਇਲਾਕੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਹੈ, ਉਧਰ ਥੋੜੀ ਥੋੜੀ ਰੁਕ ਕੇ ਵਿੱਚ ਵਿੱਚ ਨੂੰ ਐਕਸਚੇਂਜ ਆਫ ਫਾਇਰ ਹੋ ਜਾਂਦਾ ਆ, ਤੇ ਉਹ ਵੈਸੇ ਵੀ ਹੁੰਦਾ ਸੀ, ਉਹ ਅੱਗੇ ਵੀ ਹੋ ਜਾਂਦੇ ਸੀ।
ਹੂੰ। ਉਹ ਮੈਨੂੰ ਲੱਗਦਾ ਵੈਸੇ ਨਾਰਮਲ ਚੱਲਦਾ ਰਹਿੰਦਾ। ਹੂੰ।
ਪਰ ਹੁਣ ਜਿਹੜਾ ਕਿ ਕੀ ਹਾਲਾਤ ਐਸੇ ਨੇ, ਤੋ ਇਸ ਕਰਕੇ ਇਹ ਕੱਲ੍ਹ ਸਾਨੂੰ ਜ਼ਿਆਦਾ ਦੇਖਣ ਨੂੰ ਮਿਲਿਆ। ਪਰ ਕੱਲ੍ਹ ਦੀ ਰਾਤ ਤੇ ਅੱਜ ਦਾ ਦਿਨ ਠੀਕ ਨਿਕਲੇ ਨੇ, ਕਿਉਂਕਿ ਦੇਖੋ ਇੰਡੀਆ ਨੇ ਜੋ ਕਰਨਾ ਸੀ ਇੰਡੀਆ ਤਾਂ ਕਰਤਾ।
ਜੀ। ਹੂੰ
ਇੰਡੀਆ ਤਾਂ ਇਹ ਕਹਿ ਰਿਹਾ ਕਿ ਹੁਣ ਅਸੀਂ ਅੱਗੇ ਤਾਂ ਕੁਝ ਕਰਨਾ ਨਹੀਂ, ਅਸੀਂ ਤੁਹਾਡੇ ਦੇਸ਼ ਦੇ ਵਿੱਚ ਤੁਹਾਡੀ ਬਾਉਂਡਰੀ 'ਚ ਜਿਹੜੇ ਪਾਕ ਅੱਤਵਾਦੀ ਬੈਠ ਕੇ ਉੱਥੇ ਟ੍ਰੇਨਿੰਗ ਦੇ ਰਹੇ ਨੇ, ਬਾਕੀਆਂ ਨੂੰ ਅੱਤਵਾਦੀ ਪੈਦਾ ਕਰ ਰਹੇ ਨੇ ਕੈਂਪ, ਅਸੀਂ ਤਾਂ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸੀ, ਅਸੀਂ ਉਹਨਾਂ ਨੂੰ ਨਿਸ਼ਾਨਾ ਬਣਾਇਆ।
ਹੂੰ ਹੂੰ ਜੀ।
ਅਸੀਂ ਕਿਸੇ ਪਾਕਿਸਤਾਨੀ ਨੂੰ ਤਾਂ, ਨਾਗਰਿਕ ਨੂੰ ਤਾਂ ਮਾਰਨਾ ਨਹੀਂ ਚਾਹੁੰਦੇ ਸੀ, ਕਿਉਂਕਿ ਆਮ ਨਾਗਰਿਕ ਦਾ ਤਾਂ ਕੋਈ ਕਸੂਰ ਹੀ ਨਹੀਂ, ਕਸੂਰ ਤਾਂ ਅੱਤਵਾਦੀਆਂ ਦਾ ਨਾ, ਜਾਂ I S I ਵਰਗੀ ਜਿਹੜੀ ਆ ਇੰਟੈਲੀਜੈਂਸ ਉਹ ਏਜੰਸੀ ਆ ਉਹਦਾ ਕਸੂਰ ਹੈ ਜਿਹੜੀ ਕਿ ਪਨਾਹ ਦਿੰਦੀ ਹੈ।
ਹੂੰ ਬਿਲਕੁਲ। ਹੂੰ ਹੂੰ ਜੀ।
ਠੀਕ ਹੈ ਜੀ। ਸੋ ਇਸ ਕਰਕੇ ਪਾਕਿਸਤਾਨ ਦਾ ਵੀ ਚੰਗਾ ਬਿਆਨ ਆਇਆ, ਮੈਂ ਪਹਿਲਾਂ ਦੱਸਿਆ, ਉਹ ਵੀ ਕਹਿ ਰਹੇ ਆ ਕਿ ਅਸੀਂ ਨਾਗਰਿਕਾਂ ਤੇ ਕੋਈ ਹਮਲਾ ਨਹੀਂ ਕਰਨਾ। ਇੰਡੀਆ ਵੀ ਨਾਗਰਿਕਾਂ ਤੇ ਹਮਲਾ ਨਹੀਂ ਕਰ ਰਿਹਾ।
ਬਾਕੀ ਕੱਲ੍ਹ ਉਹਨਾਂ ਦੇ ਡਿਫੈਂਸ ਮਿਨਿਸਟਰ ਨੇ ਵੀ ਰਾਓ ਜੀ ਕਹਿਤਾ ਸੀ ਕਿ ਜੇਕਰ ਭਾਰਤ ਆਪਰੇਸ਼ਨ ਰੋਕਦਾ ਤਾਂ ਅਸੀਂ ਵੀ ਆਪਰੇਸ਼ਨ ਰੋਕ ਦਾਂਗੇ।
ਹਾਂ ਹਾਂ ਹੁਣ ਦੇਖੋ ਰੋਕੀ, ਹੁਣ ਦੇਖੋ ਰੁਕੀ ਗਿਆ ਨਾ।
ਡਿਫੈਂਸ ਮਿਨਿਸਟਰ ਦਾ ਕੱਲ੍ਹ ਬਿਆਨ ਆ ਗਿਆ ਸੀ। ਹੂੰ
ਹੁਣ ਇੰਡੀਆ ਨੇ ਕੱਲ ਰਾਤ ਤੱਕ ਕੋਈ ਐਸਾ ਕੀਤਾ ਨਹੀਂ।
ਕਿਉਂਕਿ ਜੰਗ ਮੈਨੂੰ ਲੱਗਦਾ ਦੋਨੇ ਮੁਲਕ ਹੀ ਨਹੀਂ ਚਾਹੁੰਦੇ, ਦੋਨਾਂ ਮੁਲਕਾਂ ਨੂੰ ਹੀ ਇਹਦਾ ਨੁਕਸਾਨ ਹੈਗਾ ਗਾ, ਚਾਹੇ ਉਹ ਭਾਰਤੀ ਹੋਣ ਚਾਹੇ ਉਹ ਪਾਕਿਸਤਾਨੀ ਹੋਣ।
ਨਹੀਂ ਹੂੰ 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 ਨਹੀਂ, ਦੇਖੋ ਇੱਕ ਸੋਲਿਡ ਜਵਾਬ ਦੇਣਾ ਬਣਦਾ ਸੀਗਾ।
ਜੀ।
ਉਹ ਮੈਨੂੰ ਲੱਗਦਾ ਕਿ ਇੰਡੀਅਨ ਗਵਰਨਮੈਂਟ ਸਮਝਦੀ ਹੈ ਕਿ ਅਸੀਂ ਦੇਤਾ, ਜਾਂ ਇੰਡੀਅਨ ਨੇਵੀ ਸਮਝਦੀ ਹੈ, ਜਾਂ ਏਅਰ ਫੋਰਸ, ਆਰਮੀ, ਸਾਰੇ ਸਮਝਦੇ ਆ।
ਜੀ। ਇੰਡੀਅਨ ਆਰਮੀ। ਹੂੰ
ਔਰ ਇਹ ਇੱਕ ਵੱਡੀ ਗੱਲ ਹੈ, ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਪਰਸੋਂ ਪਹਿਲਾ ਮੌਕਾ ਸੀ ਕਿ ਦੇਸ਼ ਦੀਆਂ ਤਿੰਨੇ ਸੈਨਾਵਾਂ ਨੇ ਇਕੱਠੇ ਮਿਲ ਕੇ ਆਪਰੇਸ਼ਨ ਕੀਤਾ।
ਜੀ।
ਤਿੰਨੋਂ ਸੈਨਾਵਾਂ ਇਨਵੋਲਵ ਸੀਗੀਆਂ। ਉਧਰ ਅਰਬ ਸਾਗਰ 'ਚ ਨੇਵੀ ਵੀ ਐਕਟਿਵ ਸੀ, ਸਾਡੇ ਇੱਧਰ ਦੇਖੋ ਏਅਰ ਫੋਰਸ ਵੀ ਐਕਟਿਵ, ਇਹ ਤਾਂ ਮੇਨ ਕੰਮ ਤਾਂ ਏਅਰ ਫੋਰਸ ਨੇ ਕੀਤਾ ਕੱਲ ਪਰਸੋਂ, ਔਰ ਜਿਹੜੀ ਸਾਡੀ ਆਰਮੀ ਆ, ਬੀ ਐਸ ਐਫ ਆ, ਇਹ ਵੀ ਐਕਟਿਵ ਸੀ।
ਹੂੰ ਹੂੰ
ਸੋ ਤਿੰਨਾਂ ਦਾ ਇਹ ਐਕਟਿਵਲੀ ਕਲੈਕਟਿਵਲੀ ਇੱਕ ਸਾਂਝਾ ਆਪਰੇਸ਼ਨ ਦਿਖਿਆ ਉੱਨੀ ਸੌ ਇਕਹੱਤਰ ਤੋਂ ਬਾਅਦ, ਕਿਉਂਕਿ ਉੱਨੀ ਸੌ ਇਕਹੱਤਰ 'ਚ ਜੰਗ ਹੋਈ ਸੀ, ਉਸ ਤੋਂ ਬਾਅਦ ਇਸ ਤਰੀਕੇ ਦਾ ਕੁਝ ਦੇਖਣ ਨੂੰ ਮਿਲਿਆ ਨਹੀਂ ਸੀ।
ਜੀ। ਹੂੰ
ਸੋ ਫਿਲਹਾਲ ਜਿਹੜੇ ਹਾਲਾਤ ਨੇ ਉਹ ਸਥਿਰ ਬਣੇ ਹੋਏ ਨੇ। ਲੋਕਾਂ ਨੂੰ ਫਿਰ ਤੋਂ ਆਪਾਂ ਇਹੀ ਅਪੀਲ ਕਰਾਂਗੇ ਕਿ ਫਾਲਤੂ ਦੀਆਂ ਗੱਲਾਂ 'ਚ ਨਾ ਆਓ।
ਹੂੰ
ਇੱਕ WhatsApp ਤੇ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਜਿਹੜੇ ਮੈਸੇਜ ਆਉਂਦੇ ਨੇ ਹਨਾ, ਕਈ ਬਹੁਤ ਜ਼ਿਆਦਾ ਡਰਾਉਣ ਵਾਲੇ ਹੁੰਦੇ ਨੇ।
ਹੂੰ
ਹੁਣ ਆਹੀ ਦੇਖ ਲਓ ਨਾ ਤੁਸੀਂ ਜਿਹੜਾ ਮਿਜ਼ਾਈਲਾਂ ਦਾ, ਉਹ ਮਿਜ਼ਾਈਲਾਂ ਚੱਲ ਗਈਆਂ ਜੀ, ਇਹ ਹੋ ਗਿਆ, ਫਲਾਣਾ ਹੋ ਗਿਆ, ਜਦੋਂ ਕਿ ਗੱਲ ਕੀ ਹੈ?
ਹੂੰ ਜਿਵੇਂ ਹੁਣ ਕੱਲ੍ਹ
ਗੱਲ ਇਹ ਹੈ ਕਿ ਉਹ ਏਅਰ ਟੂ ਏਅਰ ਹੀ ਚੱਲੀਆਂ ਸੀਗੀਆਂ ਇੱਕ ਦੂਸਰੇ ਦੇ।
ਕਈ ਤਾਂ ਲੋਕ, ਜਿਵੇਂ ਹੁਣ ਜਲੰਧਰ ਤੋਂ ਖਬਰ ਆ ਰਹੀ ਹੈ, ਕਹਿੰਦੇ ਉੱਥੇ ਵੀ ਧਮਾਕੇ ਦੀ ਆਵਾਜ਼ ਸੁਣੀ ਗਈ, ਜਦੋਂ ਪ੍ਰਸ਼ਾਸਨ ਨੇ ਜਾ ਕੇ ਦੇਖਿਆ ਟਰੱਕ ਦਾ ਟਾਇਰ ਫਟਿਆ ਸੀਗਾ, ਹਨਾ।
ਹੂੰ ਹੂੰ
ਤਾਂ ਇਹ ਵੀ ਅਸੀਂ ਛੇਤੀ ਯਕੀਨ ਕਰ ਲੈਂਦੇ ਹਾਂ, ਸੱਚਾਈ ਵਿੱਚੋਂ ਕੁਝ ਹੋਰ ਨਿਕਲਦੀ ਆ।
ਔਰ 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 ਹਾਂ, ਔਰ ਦੇਖੋ ਮੋਗਾ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਪ੍ਰਸ਼ਾਸਨ ਨੇ ਆਤ ਆਤਿਸ਼ਬਾਜ਼ੀ ਤੇ ਬੈਨ ਲਾਤਾ, ਪਰ ਇਹ ਮੈਨੂੰ ਲੱਗਦਾ ਆਤਿਸ਼ਬਾਜ਼ੀ ਹੁਣ ਇਸ ਇਹ ਉਸ ਉਸ ਤਰੀਕੇ ਦੇ ਦਿਨ ਨੇ, ਮੌਕੇ ਨੇ ਕਿ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਰਾਤ ਨੂੰ ਬੇਸ਼ੱਕ ਤੁਸੀਂ ਲੁਧਿਆਣੇ ਬੈਠੇ ਹੋ, ਪਟਿਆਲੇ ਹੋ, ਚੰਡੀਗੜ੍ਹ, ਮੋਹਾਲੀ, ਕਿਤੇ ਵੀ ਸ਼ਹਿਰ ਚੋਂ, ਤੁਸੀਂ ਸੁੱਤੇ ਹੋਏ ਹੋ ਆਰਾਮ ਦੇ ਨਾਲ, ਉਧਰੋਂ ਬੰਦੇ ਨੇ ਉਹ ਵੱਡੇ ਪੈਕਟ ਵਾਲੇ ਨੂੰ ਲਾਤਾ, ਅੱਗ ਲਾਤੀ, ਤੇ ਉਹ ਤਾਂ ਫਿਰ ਬਲਾਸਟ ਕਰੂਗੀ।
ਆਤਿਸ਼ਬਾਜ਼ੀ ਬੰਦ। ਹੂੰ ਹਾਂ ਅੱਗ ਲਾਤੀ। ਹੂੰ ਹੂੰ
ਉਹ ਨਾਰਮਲ ਬੰਦੇ ਨੇ ਤਾਂ ਇਹ ਡਰ ਜਾਣਾ ਕਿ ਯਾਰ ਬੰਬ ਚੱਲਣ ਲੱਗ ਗਏ।
ਹੂੰ
ਸੋ ਇਸ ਕਰਕੇ ਆਤਿਸ਼ਬਾਜ਼ੀ ਤਾਂ ਮੈਨੂੰ ਲੱਗਦਾ ਹਰ ਇੱਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਹੁਣੇ ਆਰਡਰ ਕਰਨੇ ਚਾਹੀਦੇ ਨੇ ਕਿ ਬਈ ਅਗਲੇ ਇੱਕ ਹਫ਼ਤੇ ਤੱਕ ਕਿਤੇ ਆਤਿਸ਼ਬਾਜ਼ੀ, ਕੋਈ ਬੰਬ ਐਸੇ ਜਿਹੜੇ ਤੁਸੀਂ ਕਰ ਚਲਾਉਂਦੇ ਹੋ ਆਤਿਸ਼ਬਾਜ਼ੀ ਵਾਲੇ, ਇਹ ਨਹੀਂ ਚੱਲੂਗਾ।
ਹੂੰ
ਤੇ ਸੋ ਇਸ ਕਰਕੇ ਠੀਕ ਹੈ ਮਾਹੌਲ ਤੇ ਠੀਕ ਹੀ ਰਹੂਗਾ ਲੱਗਦਾ। ਜਿਹੜਾ ਐਕਸ਼ਨ ਇੰਡੀਆ ਨੇ ਲੈਣਾ ਸੀ ਉਹ ਲੈ ਲਿਆ। ਪਾਕਿਸਤਾਨ ਇਹ ਕਹਿ ਰਿਹਾ ਕਿ ਜੇ ਹੁਣ ਇੰਡੀਆ ਅੱਗੇ ਵਧੂਗਾ ਤਾਂ ਅਸੀਂ ਵਧਾਂਗੇ। ਸੋ ਮੈਨੂੰ ਲੱਗਦਾ ਕਿ ਹਾਲਾਤ ਹੁਣ ਡੇ ਬਾਈ ਡੇ ਠੀਕ ਹੋਣਗੇ।
ਜੀ।